ਅੱਜ ਵਾਰਡ ਨੰਬਰ ਛਿਆਲੀ ਵਿਖੇ ਪਹੁੰਚੇ ਆ ਜੇ ਨਵੇਂ ਨਿਯੁਕਤ ਜਿਹੜੇ ਨੌਜਵਾਨ ਆਗੂ ਨੇ, ਜਿਹੜੇ ਕਾਂਗਰਸ ਪਾਰਟੀ ਦੇ ਹੀ ਕਾਫੀ ਚਿਰ ਤੋਂ ਸੇਵਾ ਕਰ ਰਹੇ ਨੇ, ਸਰਦਾਰ ਇੰਦਰਬੀਰ ਸਿੰਘ ਜੀ ਬੁਲਾਰੀਆ, ਜਿਹੜੇ ਪੰਜਾਬ ਦੇ ਕਾਂਗਰਸ ਦੇ ਹੀ ਮੀਤ ਪ੍ਰਧਾਨ ਨੇ, ਉਹਨਾਂ ਦੇ ਬਹੁਤ ਹੀ ਖਾਸ ਨੇ, ਜਿਹੜੇ ਅੱਜ ਵਾਰਡ ਨੰਬਰ ਛਿਆਲੀ ਤੋਂ ਹੀ ਕੌਂਸਲਰ ਬਣੇ ਨੇ। ਨਵੀ ਜੀ, ਪਹਿਲੋਂ ਤੇ ਤੁਹਾਨੂੰ ਨਵੇਂ ਸਾਲ ਦੀਆਂ ਵੀ ਮੁਬਾਰਕਾਂ ਤੇ ਕੌਂਸਲਰ ਬਣਨ ਦੀਆਂ ਵੀ ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਜਿਹੜੇ ਦਰਸ਼ਕ ਇਹ ਚੈਨਲ ਵੇਖ ਰਹੇ ਆ, ਜਿਨ੍ਹਾਂ ਤੱਕ ਮੈਂ ਲਾਈਵ ਜਾ ਰਿਹਾ, ਉਹਨਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਮਹਾਰਾਜ ਵਧੀਆ ਨਵਾਂ ਸਾਲ ਚੜ੍ਹਾਵੇ, ਸਾਰੇ ਵੀਰ ਭਰਾ ਖੁਸ਼ੀਆਂ ਭਰਾ ਨਵਾਂ ਸਾਲ ਹੋਵੇ।
ਨਵੇਂ ਜੀ, ਅੱਜ ਜਿਹੜਾ ਤੁਸੀਂ ਆਪਣਾ ਅੱਜ ਸਾਰੇ ਵੀਰ ਅੱਜ ਇਕੱਠੇ ਕਰ ਰਹੇ ਨੇ ਆਪਣੇ ਦਫ਼ਤਰ ਵਿਖੇ, ਅੱਜ ਤੁਸੀਂ ਆਪਣੇ ਵੱਲੋਂ ਜਿਹੜਾ ਧੰਨਵਾਦ ਦੌਰਾ ਕੱਢ ਰਹੇ ਜੇ ਵਾਰਡ ਦਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਤੁਸੀਂ?
ਦੇਖੋ ਜੀ, ਸ਼ਹੀਦੀ ਦਿਹਾੜਿਆਂ ਨੂੰ ਦੇਖਦੇ ਹੋਏ ਆਪਾਂ ਧੰਨਵਾਦ ਦੌਰਾ ਜਿਹੜਾ ਵਾ ਉਹ ਰੱਦ ਕਰਤਾ ਸੀ ਤੇ ਸਾਰਿਆਂ ਹੀ ਵਾਰਡ ਦੇ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਸੀ, ਉਹਨਾਂ ਸਾਰਿਆਂ ਦੀ ਇੱਛਾ ਸੀ ਕਿ ਮੈਂ ਇੱਕ ਵਾਰੀ ਗਲੀਆਂ 'ਚ ਜਾ ਕੇ ਉਹਨਾਂ ਦੇ ਘਰਾਂ 'ਚ ਜਾ ਕੇ ਧੰਨਵਾਦ ਕਰਾਂ। ਸੋ ਮੇਰੀ ਵੀ ਮਨ ਦੀ ਇੱਛਾ ਸੀ ਕਿ ਮੈਂ ਉਹਨਾਂ ਤੱਕ ਪਹੁੰਚ ਕਰਾਂ ਤੇ ਉਹਨਾਂ ਦਾ ਧੰਨਵਾਦ ਕਰਾਂ। ਸੋ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਆਪਾਂ ਅਠਾਈ ਤਰੀਕ ਤੱਕ ਜਿਹੜੇ ਆ ਉਹ ਰੱਦ ਕਰਤਾ ਸੀ, ਕੋਈ ਵੀ ਧੰਨਵਾਦ ਦੌਰਾ ਨਹੀਂ ਸੀ ਰੱਖਿਆ। ਹੁਣ ਅੱਜ ਢੋਲ ਢਮੱਕੇ ਦੇ ਨਾਲ ਸਾਰੇ ਵੀਰ ਭਰਾ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਜਾਵਾਂਗੇ, ਗਲੀ ਗਲੀ ਦੇ ਵਿੱਚ ਜਾ ਕੇ ਧੰਨਵਾਦ ਕਰਾਂਗੇ। ਸੋ ਲੋਕਾਂ ਦਾ ਜਿਹੜਾ ਉਤਸ਼ਾਹ ਉਹ ਤੁਹਾਨੂੰ ਦੇਖਣ ਨੂੰ ਮਿਲੇਗਾ। ਲੋਕੀ ਪੱਬਾਂ ਭਾਰ ਨੇ, ਲੋਕੀ ਇੰਤਜ਼ਾਰ ਕਰ ਰਹੇ ਨੇ। ਸਵੇਰ ਦੀਆਂ ਕਾਲਾਂ ਆ ਰਹੀਆਂ ਕਿ ਭਾਜੀ ਸਾਡੀ ਗਲੀ 'ਚ ਕਦੋਂ ਆ ਰਹੇ ਜੇ, ਸਾਡੀ ਕਲੋਨੀ 'ਚ ਕਦੋਂ ਆ ਰਹੇ ਜੇ। ਮੈਂ ਇੰਨਾ ਪਿਆਰ ਜਿਹੜਾ ਇੰਨਾ ਮਾਣ ਇਸ ਮੈਨੂੰ ਬਖਸ਼ਿਆ, ਉਹ ਮੈਂ ਸਾਰੀ ਜ਼ਿੰਦਗੀ ਵੀ ਲਾ ਦੇਵਾਂ ਆਪਣੀ ਇਸ ਵਾਰਡ ਦੇ ਲੇਖੇ ਤਾਂ ਵੀ ਨਹੀਂ ਜਿਹੜਾ ਵਾ ਮੈਂ ਵਾਰਡ ਵਾਸੀਆਂ ਦਾ ਮੁੱਲ ਮੋੜ ਨਹੀਂ ਸਕਦਾ।
ਨਵੀ ਜੀ, ਪਿਛਲੀ ਵਾਰੀ ਕਾਫੀ ਪਿਛਲੇ ਜਿਹੜੇ ਕੌਂਸਲਰ ਬਣੇ ਸੀ, ਉਦੋਂ ਵੀ ਚਲੋ ਤੁਹਾਡੀ ਵਾਰਡ ਦਾ ਮੈਂ ਕਾਫੀ ਦੌਰਾ ਕੀਤਾ ਸੀ, ਉਦੋਂ ਵੀ ਚਲੋ ਸਾਡੇ ਇਹ ਚੈਨਲ ਰਾਹੀਂ ਆਪਾਂ ਵਾਰਡ ਦੇ ਸੋਲਾਂ ਵਾਰਡਾਂ ਕੱਢੀਆਂ ਸੀ। ਅੱਜ ਬੜੀ ਵੱਡੀ ਜ਼ਿੰਮੇਵਾਰੀ ਆ ਵਾਰਡ ਵਾਸੀਆਂ ਨੇ ਤੁਹਾਡੇ ਤੇ ਅੱਜ ਦੇ ਤੇ ਜ਼ਿੰਮੇਵਾਰੀ, ਕੌਂਸਲਰ ਤੁਹਾਨੂੰ ਬਣਾਤਾ ਵਾ। ਮੇਨ ਸਮੱਸਿਆ ਕਿਹੜੀ ਆਉਂਦੀ ਹੈ, ਕਈ ਜਗ੍ਹਾ ਤੇ ਕੂੜੇ ਦੀ ਸਮੱਸਿਆ ਹੁੰਦੀ ਹੈ। ਪਿਛਲੀਆਂ ਸਰਕਾਰਾਂ ਦੀ ਮੈਂ ਗੱਲ ਕਰਦਾ ਜੀ, ਪਿੱਛੇ ਪਿਛਲੀ ਸਰਕਾਰ ਹੁੰਦਾ ਕੌਂਸਲਰ ਜਿਹੜਾ ਮੌਜੂਦਾ ਸੀ, ਉਹਨਾਂ ਦਾ ਬੜਾ ਧਿਆਨ ਚ ਲਿਆਂਦੇ ਸੀ ਲੋਕ, ਪਰ ਉਹ ਧਿਆਨ ਨਹੀਂ ਦਿੰਦੇ ਸੀ, ਉਹ ਕਹਿੰਦੇ ਬਾਹਰੋਂ ਆ। ਅੱਜ ਤੁਸੀਂ ਇੱਥੋਂ ਦੇ ਜੇ ਵਸਨੀਕ ਜੇ, ਤੇ ਇਹ ਕਿੱਦਾਂ ਸਮੱਸਿਆ ਨੂੰ ਸਾਰੀਆਂ ਹੱਲ ਕਰੋਗੇ ਕੌਂਸਲਰ ਦੇ?
ਦੇਖੋ ਜੀ, ਇਹ ਵਾਰਡ ਵਾਸੀਆਂ ਦਾ ਵਿਸ਼ਵਾਸ ਮੈਂ ਜਿੱਤਿਆ ਤੇ ਮੈਂ ਉਹਨਾਂ ਨੂੰ ਇਹ ਪੂਰਨ ਵਿਸ਼ਵਾਸ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ ਵੀ ਇਹ ਵਿਖਾਉ ਦਿਲਾਉਣਾ ਚਾਹੁੰਦਾ ਕਿ ਤੁਹਾਡਾ ਵਿਸ਼ਵਾਸ ਨਹੀਂ ਟੁੱਟੇਗਾ। ਸੋ ਰਹੀ ਗੱਲ ਕੰਮਾਂ ਕਾਰਾਂ ਦੀ, ਜਿਹੜੇ ਕੰਮਕਾਰ ਨੇ ਉਹ ਬੇਸਿਕ ਨੀਡਸ ਵਾਰਡ ਵਾਸੀਆਂ ਦੀ ਹੁੰਦੀਆਂ। ਕੋਈ ਉਹਨਾਂ ਨੇ ਹੋਰ ਕੋਈ ਕੰਮ ਨਹੀਂ ਕਰਨਾ ਹੁੰਦਾ, ਕੋਈ ਗਲਤ ਕੰਮ ਨਹੀਂ ਉਹਨਾਂ ਦੀ ਮੰਗ ਹੁੰਦੀ। ਉਹਨਾਂ ਦੀ ਮੰਗ ਹੈ ਸਿਰਫ ਤੇ ਸਿਰਫ ਪੀਣ ਲਈ ਸਾਫ਼ ਪਾਣੀ, ਸੀਵਰੇਜ ਪ੍ਰਣਾਲੀ ਸਹੀ ਹੋਵੇ, ਸਟਰੀਟ ਲਾਈਟ ਰਾਤ ਨੂੰ ਜਗੇ ਤੇ ਉਸ ਦੇ ਨਾਲ ਹੀ ਜਿਹੜੀਆਂ ਗਲੀਆਂ, ਸੜਕਾਂ, ਮੁਹੱਲੇ ਦੀਆਂ ਸੜਕਾਂ ਵਾ, ਉਹ ਸਹੀ ਹੋਣ। ਸੋ ਤੁਹਾਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਇਹ ਦੇਖੋ, ਹੁਣ ਮੈਂ ਇਹ ਬੁੱਕ ਹੁਣੇ ਆਈ ਹੈ ਜਸਟ ਛਪ ਕੇ। ਇਹਦੇ ਵਿੱਚ ਤੁਸੀਂ ਪੜ੍ਹ ਸਕਦੇ ਜੇ ਕਿ ਮੈਂ ਸੀਵਰੇਜ ਦੀ ਸ਼ਿਕਾਇਤਾਂ ਦੇ ਲਈ ਪ੍ਰੋਪਰ ਇੱਕ ਤਿਆਰ ਕੀਤੀ ਆ। ਇਹਦੇ ਵਿੱਚ ਗਲੀ ਦਾ ਨਾਮ ਆ ਜਾਏਗਾ, ਕੰਪਲੇਂਟ ਕਰਤਾ ਤੇ ਉਹਦਾ ਮੋਬਾਈਲ ਨੰਬਰ। ਇਹਦੀ ਨਾਲ ਇੱਕ ਕਾਰਬਨ ਮੇਰੇ ਕੋਲ ਰਹੇਗਾ ਤੇ ਇੱਕ ਜਿਹੜਾ ਵਾ ਉੱਪਰਲਾ ਲਾ ਕੇ ਜਿਹੜੇ ਸ਼ਿਕਾਇਤ ਕ- ਕਰਤਾ ਵਾ, ਉਹਨਾਂ ਦੇ ਨਾਮ ਡਿਟੇਲ ਸਾਰੀ ਸਾਡੇ ਕੋਲ ਆ ਜਾਏਗੀ। ਮੇਰੇ ਆਫਿਸ ਦੇ ਦੋ ਮੁੰਡੇ ਸੀਵਰੇਜ ਠੀਕ ਕਰਨ ਵਾਲੇ ਮੁੰਡਿਆਂ ਦੇ ਨਾਲ ਜਾਣਗੇ। ਸੋ ਮੇਰੇ ਆਫਿਸ ਦੇ ਮੁੰਡਿਆਂ ਦਾ ਮੇਨ ਕੰਮ ਇਹ ਹੋਏਗਾ ਕਿ ਜਿਹੜੀ ਗਲੀ ਦੇ ਵਿੱਚੋਂ ਕੰਪਲੇਂਟ ਆਈ ਆ, ਉਸ ਗਲੀ ਦੇ ਐਂਟਰ ਕਰਨ ਤੋਂ ਪਹਿਲਾਂ ਜਿਹੜਾ ਕੰਪਲੇਂਟ ਕਰਤਾ ਉਹਨੂੰ ਫੋਨ ਕੀਤਾ ਜਾਏਗਾ ਕਿ ਤੁਹਾਡੀ ਇਹ ਗਲੀ ਦੀ ਕੰਪਲੇਂਟ ਆ, ਤੇ ਕੰਪਲੇਂਟ ਹੱਲ ਕਰਨ ਤੋਂ ਬਾਅਦ ਦੁਬਾਰਾ ਫੇਰ ਉਹਨੂੰ ਫੋਨ ਕਰਕੇ ਕਿਹਾ ਜਾਏਗਾ ਕਿ ਤੁਹਾਡੀ ਇਹ ਕੰਪਲੇਂਟ ਜਿਹੜੀ ਆ ਉਹ ਦੂਰ ਹੋ ਗਈ ਆ, ਤਾਂ ਕਿ ਹਵਾਈ ਗੱਲਾਂ ਨਾ ਆਪਾਂ ਕਰ ਸਕੀਏ, ਜ਼ਮੀਨੀ ਹਕੀਕਤ ਗਰਾਊਂਡ ਲੈਵਲ ਤੇ ਜਿਹੜੇ ਕੰਮ ਨੇ ਉਹ ਆਪਾਂ ਕਰਾ ਸਕੀਏ। ਕਿਉਂਕਿ ਹਵਾਈ ਕਿੱਲੇ ਜਿਹੜੇ ਆ ਉਹ ਪਹਿਲੇ ਜਿੰਨੇ ਵੀ ਸੀਗੇ ਉਹ ਸਾਰਿਆਂ ਨੇ ਹਵਾਈ ਕਿੱਲੇ ਬਣਾਏ ਆ, ਹਵਾਈ ਫਾਇਰ ਹੀ ਕੀਤੇ ਆ, ਗਰਾਊਂਡ ਲੈਵਲ ਤੇ ਕਿਸੇ ਨੇ ਕੰਮ ਨਹੀਂ ਕੀਤਾ। ਸੋ ਮੇਰੀ ਬੇਸਿਕ ਨੀਡਸ ਆ, ਮੇਰੀ ਬੇਸਿਕ ਜਿਹੜੀ ਸੋਚ ਆ, ਗਰਾਊਂਡ ਲੈਵਲ ਦੇ ਨਾਲ ਜੁੜੀ ਹੋਈ ਸੋਚ ਆ, ਤਾਂ ਕਿ ਗਰਾਊਂਡ ਲੈਵਲ ਤੇ ਕੰਮ ਹੋਣ। ਇਸ ਦੇ ਨਾਲ ਹੀ ਮੈਂ ਇੱਕ ਆਫਿਸ ਦਾ ਜਿਹੜਾ ਨੰਬਰ ਆ ਉਹ ਵੀ ਇੱਕ ਮੈਂ ਸਪੈਸ਼ਲ ਸੀਵਰੇਜ ਪ੍ਰਣਾਲੀ ਦੀਆਂ ਕੰਪਲੇਂਟਸ ਲਈ ਇੱਕ ਨੰਬਰ ਜਿਹੜਾ ਉਹ ਜਾਰੀ ਕੀਤਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਉਹ ਨੰਬਰ ਬੋਲਣਾ ਚਾਹੁੰਦਾ, ਛੇ ਦੋ ਅੱਠ ਚਾਰ ਸੱਤ ਦੋ ਤਿੰਨ ਜ਼ੀਰੋ ਨੌਂ ਨੌਂ। ਦੁਬਾਰਾ ਫਿਰ ਲਿਖ ਲਿਓ, ਛੇ ਦੋ ਅੱਠ ਚਾਰ ਸੱਤ ਦੋ ਤਿੰਨ ਜ਼ੀਰੋ ਨੌਂ ਨੌਂ। ਇਸ ਨੰਬਰ ਤੇ ਕੰਪਲੇਂਟਸ ਤੁਸੀਂ ਕਰੋ ਸੀਵਰੇਜ ਦੀਆਂ, ਵਿਦ ਇਨ ਫਿਊ ਮਿੰਟਸ। ਲੋਕੀ ਤੇ ਇਹ ਕਹਿੰਦੇ ਆ ਜੀ ਕੁਝ ਦਿਨਾਂ 'ਚ, ਮੈਂ ਕਹਿੰਦਾ ਕਿ ਕੁਝ ਮਿੰਟਾਂ ਦੇ ਵਿੱਚ ਤੁਹਾਡੇ ਕੋਲ ਸੀਵਰੇਜ ਵਾਲੇ ਮੁੰਡੇ ਪਹੁੰਚ ਜਾਣਗੇ, ਵਿਦ ਮੇਰੀ ਦਫ਼ਤਰ ਦੇ ਮੁੰਡੇ ਨਾਲ ਹੋਣਗੇ। ਤੁਹਾਡੀ ਮੁਸ਼ਕਿਲ ਜਿਹੜੀ ਆ ਉਹ ਮੌਕੇ ਤੇ ਹੱਲ ਕਰਾਈ ਜਾਏਗੀ। ਵੱਡੀ ਤੋਂ ਵੱਡੀ ਮੁਸ਼ਕਿਲ ਜੇ ਕੋਈ ਪਾਈਪ ਪੈਣ ਵਾਲੀ ਹੈ ਜਾਂ ਕੋਈ ਮਸ਼ੀਨ ਲੱਗਣ ਵਾਲੀ ਹੈ, ਉਹਨੂੰ ਜ਼ਰੂਰ ਦਿਨ ਲੱਗ ਸਕਦੇ ਆ, ਉਹ ਵੀ ਦਿਨ ਗਏ ਆ, ਮੈਂ ਮਹੀਨੇ ਨਹੀਂ ਗਏ, ਉਹਨੂੰ ਜ਼ਰੂਰ ਇੱਕ ਅੱਧਾ ਦਿਨ ਲੱਗ ਸਕਦਾ। ਬਾਕੀ ਜਿਹੜੀ ਕੋਈ ਬਲੋਕੇਜ ਹੋਏਗੀ ਉਹ ਆਪਾਂ ਮੌਕੇ ਤੇ ਵਿਦ ਇਨ ਫਿਊ ਮਿੰਟਸ ਜਿਹੜੇ ਆ ਉਹ ਹੱਲ ਕਰਾਂਗੇ।
ਨਵੀ ਜੀ, ਜਿਸ ਤਰ੍ਹਾਂ ਮੇਨ ਬੁਲਾਰੀਆ ਸਾਹਿਬ ਦੇ ਆਪਣੇ ਕੌਂਸਲਰ ਬਣੇ ਨੇ, ਅੱਠ ਕੌਂਸਲਰ ਬਣੇ ਨੇ, ਉਹਨਾਂ ਦਾ ਇੱਕ ਬੂਟਾ ਲੱਗ ਗਿਆ ਜੀ ਹਲਕੇ ਦੇ ਵਿੱਚ। ਜਿਹੜੀ ਦੋ ਹਜ਼ਾਰ ਸਤਾਈ ਦੀ ਜਿਹੜੀ ਆ ਰਹੀ ਆ, ਉਹ ਕਿੱਦਾਂ ਵੇਖ ਰਹੇ ਜੀ ਉਹਨਾਂ ਨੂੰ ਵੀ ਤੁਸੀਂ? ਇੱਕ ਤੁਸੀਂ ਵੀ ਮੌਜੂਦਾ ਹੁਣ ਕੌਂਸਲਰ ਬਣੇ ਜੇ, ਕਿੱਦਾਂ ਵੇਖ ਰਹੇ ਆਉਣ ਵਾਲਾ ਸਮਾਂ ਜਿਹੜਾ ਦੋ ਹਜ਼ਾਰ ਸਤਾਈ ਦਾ?
ਭਾਜੀ, ਲੋਕਾਂ 'ਚ ਬੜਾ ਉਤਸ਼ਾਹ ਵਾ, ਲੋਕੀ ਪੱਬਾਂ ਭਾਰ ਨੇ, ਲੋਕਾਂ ਜਿਹੜੇ ਆ ਪੂਰਾ ਮਨ ਬਣਾ ਚੁੱਕੇ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਇਹਦਾ ਨੀਂਹ ਪੱਥਰ ਜਿਹੜਾ ਵਾ ਉਹ ਇਸ ਚੋਣਾਂ ਦੇ ਵਿੱਚ ਰੱਖਿਆ ਗਿਆ। ਤੁਸੀਂ ਆਪ ਦੇਖੋ, ਇਤਿਹਾਸ ਚ ਪਹਿਲੀ ਵਾਰ ਹੋਇਆ ਦੇਸ਼ ਆਜ਼ਾਦ ਹੋਣ ਤੋਂ ਬਾਅਦ ਕਿ ਸਟੇਟ ਦੇ ਵਿੱਚ ਸਰਕਾਰ ਕੋਈ ਹੋਵੇ ਤੇ ਕਾਰਪੋਰੇਸ਼ਨ ਜਿਹੜੀ ਆ, ਮੇਅਰ ਜਿਹੜਾ ਵਾ ਓਪੋਜੀਸ਼ਨ ਦਾ ਬਣਨ ਜਾ ਰਿਹਾ ਹੋਵੇ, ਇਹਦਾ ਮਤਲਬ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਉਹਦੇ ਖੋਖਲੇ ਜਿਹੜੇ ਝੂਠੇ ਲਾਰੇ ਤੇ ਦਾਅਵੇ ਸੀਗੇ, ਉਹਦੀ ਫੂਕ ਨਿਕਲ ਚੁੱਕੀ ਹੈ। ਲੋਕਾਂ ਨੇ ਬੇਇੰਤਹਾ ਪਿਆਰ ਜਿਹੜਾ ਵਾ ਕਾਂਗਰਸ ਪਾਰਟੀ ਦੇ ਪ੍ਰਤੀ, ਵਿਸ਼ਵਾਸ ਜਿਹੜਾ ਆਪਣਾ ਕਾਂਗਰਸ ਪਾਰਟੀ ਦੇ ਪ੍ਰਤੀ ਆਪਣਾ ਦਿਖਾਇਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਬਹੁਮਤ ਦੇ ਨਾਲ, ਬਹੁਤ ਹੀ ਜ਼ਿਆਦਾ ਸੀਟਾਂ ਦੇ ਨਾਲ ਹਨੇਰੀ ਆਏਗੀ ਤੇ ਕਾਂਗਰਸ ਪਾਰਟੀ ਸਰਕਾਰ ਬਣਾਏਗੀ।
ਇਹ ਜੀ ਨਵੀ ਜੋੜਾ ਜੀ, ਜਿਹੜੇ ਵਾਰਡ ਨੰਬਰ ਛਿਆਲੀ ਤੋਂ ਹੀ ਨੌਜਵਾਨ ਆਗੂ ਨੇ, ਜਿਹੜੇ ਕੌਂਸਲਰ ਬਣੇ ਨੇ, ਉਹਨਾਂ ਨੇ ਦੱਸਿਆ ਜਿਹੜੇ ਦੋ ਹਜ਼ਾਰ ਸਤਾਈ ਦਾ ਜਿਹੜਾ ਇਹ ਮੁੱਢ ਜਿਹੜਾ ਵਾ ਹਲਕਾ ਦੱਖਣੀ ਦੇ ਵਿੱਚ ਜਿਹੜੇ ਬੁਲਾਰੀਆ ਸਾਹਿਬ ਦੀ ਅਗਵਾਈ ਵਿੱਚ ਵੱਜ ਚੁੱਕਾ ਵਾ, ਤੇ ਆਪਾਂ ਇਦਾਂ ਹੀ ਮੁਲਾਕਾਤ ਕਰਦੇ ਰਵਾਂਗੇ। ਧੰਨਵਾਦ।